ਸਹੀ ਗੱਲ ਹੈ ਜੀ।
ਕੀ ਕਹਿਣਾ ਮੈਡਮ ਇਹਦੇ ਬਾਰੇ ਜਿਹੜਾ ਖਾਲੇ ਲਈ ਆਏ ਹੋ ਤੁਸੀਂ ਅੱਜ?
ਤੁਸੀਂ ਇਹਨਾਂ ਤੋਂ ਪੁੱਛੋ, ਮੈਂ ਤਾਂ
ਨਹੀਂ ਦੱਸੋ ਬਈ।
ਨਹੀਂ, ਤੁਸੀਂ ਦੱਸੋ।
ਇਹ ਦੱਸਣੇ ਰਾਹ ਚ
ਤੁਸੀਂ ਆਪਣਾ ਪੱਖ ਦੱਸੋ।
ਸਾਡਾ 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 ਜਿਹੜਾ ਖਾ- ਤਿੰਨ ਕਰਮ ਦਾ ਰਸਤਾ ਵਾ, ਦੋ ਕਰਮ ਦਾ ਗਿਆਰਾਂ ਫੁੱਟ ਦਾ ਖਾਲਾ ਵਾ।
ਹਾਂ।
ਸਾਨੂੰ ਗਿਆਰਾਂ ਫੁੱਟ ਦੇ ਵਿੱਚ ਜਿੱਥੇ ਬਣਾਉਣਾ, ਦੋ ਫੁੱਟ ਜਗ੍ਹਾ ਖੇਤਾਂ ਵਾਲੇ ਪਾਸੇ ਛੱਡ ਕੇ ਉੱਥੇ ਕਾਨੂੰਨ ਦੇ ਹਿਸਾਬ ਨਾਲ ਜਿੱਥੇ ਖਾਲੇ ਦੀ ਜਗ੍ਹਾ ਵਾ ਉੱਥੇ ਬਣਾਇਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹਾਂ। ਪਰ ਇਹਨਾਂ ਦੇ ਇੱਕ ਇਹਨਾਂ ਦਾ ਕਹਿਣਾ ਵਾ ਵੀ ਇਹ ਕਹਿੰਦੇ ਜਦੋਂ ਬਣਨ ਲੱਗਿਆ ਸੀ, ਜਿੱਦਣ ਅਸੀਂ ਪੱਟਣ ਲੱਗੇ ਆ ਜਾਂ ਬਣ ਉਦਣ ਕਿਸੇ ਨੇ ਆ ਕੇ ਆਪਣੇ ਬੰਦੇ
ਹਾਂਜੀ, ਹਾਂਜੀ। ਕੱਲ ਆ ਕੇ, ਕੱਲ ਦਾ ਬਿੰਦਰਜੀਤ ਨੂੰ ਪਤਾ ਵਾ, ਕੱਲ ਆ ਕੇ ਰੋਕਿਆ ਵਾ, ਕੋਈ ਕੰਮ ਨਹੀਂ ਰੁਕਿਆ ਹੈਗਾ, ਉਵੇਂ ਹੀ ਬਣ ਗਿਆ ਰਿਹਾ ਵਾ।
ਚਾਰ ਦਿਨ ਹੋ ਗਏ ਮਸ਼ੀਨ ਲੱਗੀ ਨੂੰ।
ਹਾਂ ਬਈ, ਕੀ ਕਹਿਣਾ ਸਰਪੰਚ? ਇੱਕ ਮਿੰਟ ਬੋਲਿਓ ਨਾ ਵੀਰੇ।
ਇੱਕ ਮਿੰਟ ਜੀ। ਇਹ ਜਿਹੜਾ ਖਾਲਾ ਆ, ਜਿਹੜੇ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਪਿੰਡਾਂ ਨੂੰ, ਖੱਤਿਆਂ ਨੂੰ ਜਿਹੜਾ ਨਹਿਰਾਂ ਵਾਲਾ ਪਾਣੀ ਦੇਣ ਲਈ ਖਾਲੇ ਕਢਾਏ ਆ, ਤੇ ਉਸ ਅਧੀਨ ਇਹ ਸਾਡੇ ਪਿੰਡ ਦੋ- ਅਹ ਪਿੰਡ ਤੱਕ ਦੋ ਖਾਲੇ ਪੱਕੇ ਹੋਏ ਨੇ ਜੀ।
ਹਾਂ
ਇੱਕ ਪਰਲਾ ਪਾਸਾ, ਇੱਕ ਇੱਧਰਲਾ।
ਹਾਂ।
ਇਹ ਘੱਟੋ ਘੱਟ ਸੋਲਾਂ ਹਜ਼ਾਰ ਫੁੱਟ ਦੇ ਲਾਗੇ ਸਾਗੇ ਆ ਸਾਡੇ ਦੋ ਖਾਲੇ। ਬਹੁਤ ਮਿਹਨਤ ਨਾਲ ਅਸੀਂ ਪੱਕੇ ਕਰਾਉਣ ਲੱਗੇ ਆ ਜੀ ਇਹਨਾਂ ਨੂੰ।
ਹਾਂ
ਚਲੋ ਹੁਣ ਕਈ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜਾ ਕੰਮ ਕਰ ਚੱਲਦੇ ਨੂੰ ਰੁਕਾਵਟ ਪਾਉਂਦੇ ਹੁੰਦੇ ਆ। ਠੀਕ ਹੈ ਜੀ। ਅਸੀਂ ਇਹ ਚਾਹੁੰਦੇ ਆ, ਚਲੋ ਜਿਹੜਾ ਜਿੱਥੇ ਖਾਲਾ ਦੋ ਕਰਮ ਦਾ ਖਾਲਾ ਆ, ਇਹ ਗਿਆਰਾਂ ਫੁੱਟ ਦਾ ਖਾਲਾ, ਗਿਆਰਾਂ ਫੁੱਟ ਦਾ ਖਾਲਾ ਕਿ ਖਾਲਾ ਆਪਣੀ ਜਗ੍ਹਾ ਤੇ ਉਹ ਜਾਵੇ, ਨਾ ਕਿਸੇ ਖੱਤੇ ਵਾਲੇ ਨੂੰ ਨੁਕਸਾਨ ਹੋਵੇ ਤੇ ਨਾ ਹੀ ਰਾਹ ਨੂੰ ਹੋਵੇ। ਇਹ ਗੱਲ ਹੁੰਦੀ ਆ ਬੈਠ ਕੇ ਸੋਲੂਸ਼ਨ ਕਰਨ ਦੀ। ਚਲੋ ਕਿਸੇ ਇਹ ਨਹੀਂ ਹੁੰਦਾ ਹੈਗਾ ਵੀ ਮਸ਼ੀਨਾਂ ਕੰਪਿਊਟਰਾਈਜ਼ ਨੇ, ਬੰਦੇ ਵੀ ਕੰਮ ਕਰਦੇ ਆ, ਬੰਦਿਆਂ ਤੋਂ ਕੰਮ ਕਰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ।
ਨਹੀਂ ਨਹੀਂ ਉਹ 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 ਤਾਂ ਆਪਾਂ ਮੰਨਦੇ ਆ, ਉਹ ਤਾਂ ਪਰ ਵਿੱਚ ਬਿੱਗਾ ਟੇਢਾ ਬਾਹਲਾ ਜ਼ਿਆਦਾ ਇੱਥੋਂ ਜਦੋਂ ਆਪਾਂ ਦੇਖਦੇ ਆ।
ਉਹ- ਉਹ ਬੈਠ ਕੇ ਇਹਨਾਂ ਨੂੰ ਕਹਿਦਾ ਭਾਈ ਆਪਦਾ ਖਾਲਾ ਸਿੱਧਾ ਬਣਾਓ, ਪਰ ਕੋ ਸਰਕਾਰੀ ਕੰਮ 'ਚ ਕੋਈ ਵਿਘਨ ਨਹੀਂ ਪਾ ਸਕਦੇ।
ਇਹ ਸਰਕਾਰੀ ਕੰਮ 'ਚ ਤਾਂ ਵਿਘਨ ਪਾਉਣਾ ਵੀ ਨਹੀਂ ਚਾਹੀਦਾ।
ਇੱਥੇ ਦਾ ਵਿਘਨ ਪਿਆ ਕੱਲ, ਇਹਨਾਂ ਨੂੰ ਬੰਦ ਕਰਾਇਆ, ਇਹਨਾਂ ਨੂੰ ਘੂਰਦੇ ਸੀ।
ਨਜਾਇਜ਼ ਪਿਆ ਵਾ ਵਿਘਨ।
ਨਜਾਇਜ਼ ਪਿਆ ਨਾਲੇ।
ਵਿਘਨ ਕਰਕੇ ਪਿਆ ਵਾ ਇਹ।
ਜੇ ਇਹ ਖਾਲਾ ਕਾਗਜ਼ਾਂ ਦੇ ਵਿੱਚ ਅਸੀਂ ਨਹਿਰੀ ਪਟਵਾਰੀ ਨੂੰ ਸਵਾਲ ਕਰਦੇ ਆਂ ਵੀ ਕੀਲੇ ਵੱਢ ਤੇ ਆਉਂਦਾ, ਤੁਸੀਂ ਵੀਡੀਓ 'ਚ ਦੇਖ ਲਓ ਕੀ ਇਹ ਬਿਲਕੁਲ ਸਿੱਧਾ ਵਾ।
ਬਸ ਇਹੀ ਦੇਖ ਲਓ।
ਇਹੀ ਦੇਖ ਲਓ।
ਜਦੋਂ ਇਹ ਖਾਲਾ ਬਣਨ ਲੱਗਿਆ ਆਪਾਂ ਨੂੰ ਉਦੋਂ ਲੱਗਿਆ ਵੀ ਉਹ ਖਾਲਾ ਉਰਲੇ ਪਾਸੇ ਬਣਨ ਲੱਗਿਆ, ਉਦੋਂ ਆਪਾਂ ਉਦੋਂ ਆਪਾਂ ਕੰਪਲੇਂਟ ਕੀਤੀ ਇਹਨਾਂ ਦੀ।
ਬਿਲਕੁਲ ਜੀ, ਅਸੀਂ ਐਸਡੀਓ ਐਕਸ਼ਨ ਤੱਕ ਵੀ ਫੋਨ ਕੀਤੇ ਹੋਏ ਆ। ਮੇਰੇ ਫੋਨ ਤੋਂ ਬਕਾਇਦਾ ਔਨ ਰਿਕਾਰਡ ਆ, ਕੱਲ ਸਵਾ ਬਾਰਾਂ ਵਜੇ ਦੀ ਮੈਂ ਵੀਡੀਓ ਪਾਈ ਹੋਈ ਆ, ਉਦੋਂ ਬਿਲਕੁਲ ਥੱਲੇ ਹੀ ਚਣਾਈ ਹੋਈ ਸੀ, ਅਸੀਂ ਉਦੋਂ ਹੀ ਰੌਲਾ ਪਾਉਣ ਲੱਗੇ। ਜਿਹੜੀ ਪਹਿਲੀ ਮਿਣਤੀ ਦੀ ਗੱਲ ਆ, ਜਦੋਂ ਮੰਨ ਲਓ ਵੀ ਇਹ ਖਾਲੇ ਤੋਂ ਪਾਰ ਨਿਸ਼ਾਨੀ ਦੋ ਫੁੱਟ ਤੇ ਲੱਗੀ ਆ, ਸਾਨੂੰ ਕੀ ਪਤਾ ਇਹ ਅਸੀਂ ਉਦੋਂ ਕਾਹਦਾ ਰੌਲਾ ਪਾਉਂਦੇ ਵੀ ਖਾਲਾ ਇੱਥੇ ਬਣੂ ਕਿ ਉੱਥੇ ਬਣੂ। ਜਦੋਂ ਚੀਜ਼ ਕੋਈ ਬਣਨ ਲੱਗੀ ਆ, ਅਸੀਂ ਉਦੋਂ ਹੀ ਬੋਲਣਾ ਕਿ ਪਹਿਲਾਂ ਖਾਲਾ ਜਦੋਂ ਕੱਚਾ ਪੱਟਣ ਅਸੀਂ ਚਾਹੁੰਦੇ ਆ ਵੀ ਇਹ ਖਾਲਾ ਆਪਦੀ ਜਗ੍ਹਾ 'ਚ ਦੋ ਕਰਮਾਂ 'ਚ ਸੈਂਟਰ 'ਚ ਰੱਖ ਕੇ ਬਣ ਜੇ, ਸਿੱਧਾ ਬਣ ਜੇ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ? ਹਾਂਜੀ।
ਖਾਲਾ ਕਿਸੇ ਦੀ ਜਗ੍ਹਾ 'ਚ ਨਹੀਂ ਜਾਊਗਾ, ਨਾ ਰਾਹ 'ਚ ਆਊਗਾ, ਨਾ ਕਿਸੇ ਦੇ ਖੇਤ 'ਚ ਜਾਊਗਾ। ਜੇ ਮਾੜੀ ਮੋਟੀ ਕੰਧ ਆ, ਚਲੋ ਜਿਹੜੀ ਪਿੰਗੀ ਹੋਈ ਆ, ਉਹ ਅਸੀਂ ਇਹਨਾਂ ਨੂੰ ਕਹਾਂਗੇ ਸਿੱਧੀ ਕਰੋ। ਠੀਕ ਹੈ ਜੀ। ਜੇ ਮਾੜੀ ਮੋਟੀ ਪਿੰਗੀ ਹੁੰਦੀ ਆ ਕਿਸੇ ਦਾ, ਉਹਦੇ 'ਚ ਕੁਛ ਨਹੀਂ ਹੈਗਾ। ਜੇ ਕਿਸੇ ਦੇ ਖੱਤੇ 'ਚ ਨੂੰ ਜਾਂਦਾ ਉਹ ਸਾਨੂੰ ਕਰੇ, ਜੇ ਰਾਹ 'ਚ ਆਉਂਦਾ ਉਹ ਸਾਨੂੰ ਕਰੇ। ਠੀਕ ਹੈ ਜੀ। ਚਲੋ ਜੇ ਕੰਮ ਚੱਲਦੇ 'ਚ ਮਾੜਾ ਮੋਟਾ ਉਂਗਲ ਦੋ ਉਂਗਲ ਇੱਧਰ ਨੂੰ ਹੋ ਗਿਆ, ਉਹਦੀ ਖਾਤਰ ਆਪਾਂ ਖਾਲਾ ਬੰਦ ਨਹੀਂ ਕਰਾ ਸਕਦੇ। ਇਹ ਗੱਲ ਬਹਿ ਕੇ ਹ- ਹੱਲ ਹੋਣ ਵਾਲੀ ਗੱਲ ਹੈਗੀ ਆ, ਖਾਲਾ ਸਿੱਧਾ ਜਾਊਗਾ ਜੀ।
ਖਾਲਾ ਬਣੂਗਾ, ਬਣੂਗਾ ਪ੍ਰੋਪਰ ਕਾਨੂੰਨ ਦੇ ਹਿਸਾਬ ਨਾਲ।
ਖਾਲਾ ਬਣੂਗਾ ਕਾਨੂੰਨ ਦੇ ਹਿਸਾਬ ਨਾਲ, ਜਿੰਨੀ ਖਾਲੇ ਦੀ ਜਗ੍ਹਾ ਓਨੇ ਹੀ ਬਣੂਗਾ।
ਹਾਂਜੀ, ਕੀ ਕਹਿਣਾ ਆਪਣਾ? ਠੀਕ ਆ ਗੱਲ ਇਹ?
ਸਹੀ ਜਗ੍ਹਾ ਤੇ ਸੇ ਬਣ ਜਾਵੇ ਜੀ।
ਬਿਲਕੁਲ ਜੈਨੂਅਨ ਬਣ ਜਾਵੇ।
ਸਹੀ ਜਗ੍ਹਾ
ਵੀ ਕੰਮ ਨਹੀਂ ਆਪਾਂ ਰੋਕਣਾ ਹੈਗਾ, ਕੰਮ ਜੈਨੂਅਨ ਚੱਲੂਗਾ ਸਰਕਾਰੀ।
ਸਾਡਾ ਕੰਮ ਹੋਣਾ ਚਾਹੀਦਾ, ਪਾਣੀ ਮਿਲਣਾ ਚਾਹੀਦਾ।
ਬਿਲਕੁਲ।
ਅਸੀਂ ਇਹ ਵੀ ਚਾਹੁੰਦੇ ਆ ਗਾਹਾਂ ਖਾਲਾ ਸਿੱਧਾ ਵਾ, ਜ਼ਰੂਰੀ ਨਹੀਂ ਕਿ ਆਪਾਂ ਇੱਥੋਂ ਬਣਾਉਣਾ ਵਾ, ਗਾਹਾਂ ਤੋਂ ਕੰਮ ਸਟਾਰਟ ਕਰ ਲਓ, ਇਹਦਾ ਚੀਜ਼ ਦਾ ਸੋਲੂਸ਼ਨ ਕੱਢੋ ਤੇ ਬਣੀ ਨਾ।
ਠੀਕ ਆ, ਇੱਥੇ ਨਾ ਮਾਜਰੀ। ਹਾਂਜੀ।
ਇੱਕ ਹੋਰ ਪੰਚਾਇਤ ਨੂੰ ਵੀ ਬੇਨਤੀ ਆ ਵੀ ਇਹ ਦਰਖਾਸਤ ਦਿੱਤੀ ਜਾਵੇ ਮਿਹਨਤੀ ਦੀ, ਉਹ ਸਾਨੂੰ ਦੋ ਤਿੰਨਾਂ ਦਿਨਾਂ 'ਚ ਮਿਹਨਤੀ ਕਲੀਅਰ ਕਰਾ ਕੇ ਮਿਹਨਤੀ ਆਪਣੀ ਕਰਕੇ ਦੱਸ ਦੇਣ, ਉੱਥੇ ਨਿਸ਼ਾਨੀਆਂ ਲਾ ਦੇਣ, ਉਸ ਹਿਸਾਬ ਨਾਲ ਖਾਲਾ ਬਣ
ਬਹੁਤ ਬਹੁਤ ਧੰਨਵਾਦ। ਦੋਨੇ ਤਰ੍ਹਾਂ ਦੇ ਵਿੱਚ ਤਲਖੀ ਹੋ ਗਈ ਸੀ। ਮਾਜਰੀ ਖੜੇ ਆ, ਇੱਥੇ ਇੱਕ ਖਾਲਾ ਬਣ ਰਿਹਾ ਵਾ। ਮੈਂ ਪਹਿਲਾਂ ਵੀਡੀਓ ਲਾਈਵ ਵੀ ਪਾਈ ਸੀਗੀ ਤੇ ਉਹਦੇ ਵਿੱਚ ਦੋਨੇ ਤਰ੍ਹਾਂ ਦਾ ਪੱਖ ਨਹੀਂ ਸੀਗਾ, ਤੇ ਹੁਣ ਮੈਂ ਦੋਨਾਂ ਤਰ੍ਹਾਂ ਦਾ ਪੱਖ ਲਿਆ ਵਾ। ਅ, ਮੈਡਮ ਵੀ ਆਏ ਨੇ ਇੱਥੇ, ਜਿਹੜੇ ਅ, ਪਟਵਾਰੀ ਨੇ ਮੈਡਮ ਨਹਿਰੀ ਵਿਭਾਗ ਦੇ, ਉਹ ਵੀ ਪਹੁੰਚੇ ਨੇ। ਪਹਿਲਾਂ ਜਦੋਂ ਦੋਨੇ ਤਰ੍ਹਾਂ ਦੇ ਵਿੱਚ ਤਲਖੀ ਹੋ ਗਈ ਸੀ, ਪ੍ਰੋਬਲਮ ਇਹ ਆਈ ਆ ਵੀ ਇੱਥੇ ਇੱਕ ਧਿਰ ਨੇ ਕਿਹਾ ਵਾ ਵੀ ਖਾਲਾ ਗਲਤ ਬਣ ਰਿਹਾ ਵਾ, ਰਸਤੇ 'ਚ ਬਣ ਰਿਹਾ ਤੇ ਇਧਰਲੀ ਸਾਈਡ ਪਿੰਗਾ ਟੇਢਾ ਬਣ ਰਿਹਾ ਵਾ। ਪਰੰਤੂ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੈਡਮ ਆਉਂਦੇ ਨੇ ਇੱਥੇ, ਪ- ਪਟਵਾਰੀ ਮੈਡਮ ਆਉਂਦੇ ਨੇ, ਤਾਂ ਦੋਨੇ ਧਿਰਾਂ ਦੇ ਵਿੱਚ ਤਲਖੀ ਹੋ ਜਾਂਦੀ ਹੈ। ਇੱਕ ਪਾਸੇ ਪਿੰਡ ਦੇ ਕੁਝ ਵਿਅਕਤੀ ਸਨ, ਦੂਜੇ ਪਾਸੇ ਸਾਬਕਾ ਸਰਪੰਚ ਪਰਮਿੰਦਰ ਸਿੰਘ ਸੀਗਾ। ਸੋ ਕਾਫੀ ਤਲਖੀ ਹੋਈ ਤੋਂ ਉਸ ਤੋਂ ਬਾਅਦ ਦੇ ਵਿੱਚ ਹੁਣ ਦੋਵੇਂ ਧਿਰਾਂ ਦੂਜੀ ਸਾਈਡ ਖੜੀਆਂ ਵਾ। ਇਹਨਾਂ ਨੇ ਸੋਲੂਸ਼ਨ ਕੱਢ ਲਿਆ ਵੀ ਪ੍ਰੋਪਰ ਤੌਰ ਤੇ ਮਿਣਤੀ ਹੋਊਗੀ, ਮਿਣਤੀ ਕਰਕੇ ਜਿਹੜਾ ਖਾਲਾ ਵਾ ਬਿਲਕੁਲ ਸਹੀ ਤਰੀਕੇ ਨਾਲ ਬਣੂਗਾ, ਗਲਤ ਤਰੀਕੇ ਨਾਲ ਖਾਲਾ ਨਹੀਂ ਬਣੂਗਾ, ਨਾ ਉਹ ਰਸਤੇ 'ਚ ਬਣੂਗਾ, ਨਾ ਰਸਤੇ ਤੋਂ ਬਾਹਰ ਬਣੂਗਾ, ਬਿਲਕੁਲ ਜੈਨੂਇਨ ਤਰੀਕੇ ਨਾਲ ਬਣੂਗਾ। ਤੇ ਦੂਜੀ ਗੱਲ, ਚੱਲਦੇ ਕੰਮ ਦੇ ਵਿੱਚ, ਸਰਕਾਰੀ ਕੰਮ ਦੇ ਵਿੱਚ ਬਿਲਕੁਲ ਖਲਲ ਨਹੀਂ ਪਾਇਆ ਜਾਊਗਾ, ਰੋਕਿਆ ਨਹੀਂ ਜਾਊਗਾ, ਪਰੰਤੂ ਕੰਮ ਆ ਜਿਹੜਾ ਇਹ ਬਿਲਕੁਲ ਜੈਨੂਇਨ ਤਰੀਕੇ ਨਾਲ ਸਿਰੇ ਚਾੜਿਆ ਜਾਊਗਾ ਕਾਨੂੰਨ ਦੇ ਹਿਸਾਬ ਨਾਲ। ਅਸੀਂ ਬੇਨਤੀ ਵੀ ਕਰਦੇ ਹਾਂ, ਆਪਣੇ ਇਸ ਬਿੱਟੂ ਤੂਰ ਪੇਜ ਵੱਲੋਂ ਵੀ ਬੇਨਤੀ ਕਰਦੇ ਹਾਂ ਵੀ ਆਪਣੇ ਆਪਾਂ ਤਲਖੀ ਨਹੀਂ ਕਰਨੀ, ਆਪਾਂ ਗੱਲ ਵਧਾਉਣੀ ਨਹੀਂ, ਆਪਾਂ ਲੜਨਾ ਨਹੀਂ, ਕਿਉਂਕਿ ਆਪਣੇ ਹੀ ਚਾਚੇ ਤਾਏ ਆ, ਆਪਣੇ ਹੀ ਭਰਾ ਵਾ, ਸਾਰੇ ਇੱਕੋ ਹੀ ਪਿੰਡ ਆ ਮਾਜਰੀ ਸਵੱਦੀ 'ਚ ਕੋਈ ਫਰਕ ਨਹੀਂ। ਬਿਲਕੁਲ ਆਪਾਂ ਗਰਮ ਨਹੀਂ ਹੋਣਾ, ਸਾਰੇ ਆਪਣੇ ਹੀ ਆ। ਹੁਣ ਸਰਕਾਰੀ ਪੱਖ ਨੇ ਜਿਹੜੇ ਅ, ਜ- ਜਿਹੜੇ ਅ, ਪ- ਪ- ਪਰਮਿੰਦਰ ਹੋਣੀ ਆ, ਉਹਨਾਂ ਨੇ ਕਹਿਤਾ ਵੀ ਭਾਈ ਅਸੀਂ ਸਹੀ ਕਰਾਵਾਂਗੇ। ਦੂਜੇ ਪਾਸੇ ਜਗਦੇਵ ਸਿੰਘ ਗਰੇਵਾਲ ਹੋਣੀ ਆ, ਜਿਹੜੇ ਪਿੰਡ ਦੇ ਮੋਹਤਵਾਰ, ਉਹਨਾਂ ਨੇ ਕਿਹਾ ਵੀ ਅਸੀਂ ਬਿਲਕੁਲ ਇਹ ਗੱਲ ਦੇ ਤੁਹਾਡੇ ਨਾਲ ਸਮਰਥਨ ਕਰਾਂਗੇ ਵੀ ਜਿਹੜਾ ਇਹ ਖਾਲਾ ਵਾ ਬਿਲਕੁਲ ਸਹੀ ਤਰੀਕੇ ਨਾਲ ਬਣੇ, ਨਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣੇ। ਮਾਜਰੀ ਪਿੰਡ ਤੋਂ ਬਿੱਟੂ ਸਵੱਦੀ ਕਲਾਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ।